ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਸ਼ਿਕੰਜਾ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਵੱਡਾ ਐਕਸ਼ਨ। ਸਾਰੀ ਬੇਨਾਮੀ ਜਿਹੜੀ ਜਾਇਦਾਦ ਹੋਰ ਕਿਸੇ ਦੇ ਨਾਮ ਤੇ ਬੋਲਦੀ ਪਈ ਹੈ, ਉਸ ਦੇ ਦਸਤਾਵੇਜ਼ ਮੁਹੱਈਆ ਕਰਵਾਏ ਸਨ। ਪੰਜਾਬ ਪੁਲਿਸ ਅਤੇ ਵਿਜੀਲੈਂਸ ਦੇ ਸਰਵ ਉੱਚ ਅਧਿਕਾਰੀ ਇੱਕ ਵਾਰ ਫਿਰ ਐਕਟਿਵ ਹੋ ਗਏ ਨੇ, ਕਿਉਂਕਿ Bikram Majithia ਵੱਲੋਂ ਕੋਆਪਰੇਟ ਨਹੀਂ ਕੀਤਾ ਜਾ ਰਿਹਾ। ਹਰਿਆਣਾ, ਦਿੱਲੀ, ਸ਼ਿਮਲਾ, ਹਿਮਾਚਲ, ਪੰਜਾਬ ਅਤੇ ਇਸ ਤੋਂ ਇਲਾਵਾ ਹੁਣ ਹੋਰ ਵੀ ਪੰਜਾਬ ਦੇ ਕਈ ਅਜਿਹੀਆਂ ਸਟੇਟਸ ਨੇ ਜਿਨ੍ਹਾਂ ਦੇ ਵਿੱਚ ਬੇਨਾਮੀ ਜਾਇਦਾਦ ਹੈ Bikram Majithia ਦੀ, ਯਾਨੀ ਕਿ ਅਰਬਾਂ ਖਰਬਾਂ ਰੁਪਏ ਦੀ ਜਾਇਦਾਦ ਬਣਾਈ ਗਈ। ਇੱਕ ਪਾਸੇ ਪੱਟਾਂ ਤੇ ਥਾਪੀਆਂ ਮਾਰੀਆਂ ਗਈਆਂ, ਕਿਉਂਕਿ ਮਾਣ ਸੀ ਜਾਇਦਾਦ ਦਾ, ਪੈਸੇ ਦਾ, ਕਿ ਚੀਕਾਂ ਕਢਾ ਦਿਆਂਗਾ। ਕਿਉਂਕਿ ਜੇਕਰ ਅਸੀਂ ਗੱਲ ਕਰੀਏ ਜਾਇਦਾਦ ਦੀ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਾਇਦਾਦ ਦੇ ਹਿਸਾਬ ਦੇ ਨਾਲ ਦੋ ਪਰਸੈਂਟ ਵੀ ਤੁਲਦੇ ਨਹੀਂ ਪੰਜਾਬ ਦੇ Bikram Majithia ਦੇ, ਕਿਉਂਕਿ ਇੰਨੀ ਬੇਹਿਸਾਬੀ ਜਾਇਦਾਦ ਦਸਾਂ ਸਾਲਾਂ ਦੇ ਵਿੱਚ ਬਣਾ ਲਈ ਗਈ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਵੱਲੋਂ ਕਿਹਾ ਗਿਆ ਹੈ ਕਿ ਜੱਦੀ ਪੁਸ਼ਤੀ ਰਈਸ ਨੇ, ਰਿਆਸਤਾਂ ਦੇ ਮਾਲਕ ਰਹੇ ਨੇ। Bikram Majithia ਦੇ ਦਾਦੇ ਪੜਦਾਦੇ ਜਿਹੜੇ ਸਮੇਂ ਦੇ ਵਿੱਚ ਭਾਰਤ ਦੇ ਵਿੱਚ ਤਿੰਨ ਰੋਇਲਸ ਰੋਏ ਗੱਡੀਆਂ ਸੀ ਤੇ ਉਹਨਾਂ ਦੇ ਵਿੱਚ ਇੱਕ ਬਿਕਰਮਜੀਤ ਸਿੰਘ ਮਜੀਠੀਆ ਦੇ ਪੜਦਾਦੇ ਪੜਦਾਦੇ ਪਤਾ ਨਹੀਂ ਦਾਦੇ ਦੇ ਕੋਲ ਸੀ। ਇਹ ਇਹ ਵੱਖ-ਵੱਖ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਵੱਲੋਂ ਕਹੇ ਜਾ ਰਹੇ ਨੇ। ਕੋਆਪਰੇਟ ਨਹੀਂ ਕੀਤਾ ਜਾ ਰਿਹਾ, ਆਪਣਾ ਮੂੰਹ ਨਹੀਂ ਖੋਲ੍ਹਿਆ ਜਾ ਰਿਹਾ ਅਤੇ ਦੱਸਿਆ ਨਹੀਂ ਜਾ ਰਿਹਾ। ਇਸ ਕਰਕੇ ਚਾਰ ਦਿਨਾਂ ਦਾ ਰਿਮਾਂਡ ਹੋਰ ਵਧਿਆ Bikram Majithia ਦਾ। ਇਹ ਸਰਕਾਰੀ ਵੀ ਵਕੀਲ ਵੱਲੋਂ ਖੁਲਾਸੇ ਕੀਤੇ ਗਏ ਨੇ ਕਿ ਚਾਰ ਸੌ ਦੋ ਹੈਕਟੇਅਰ ਜ਼ਮੀਨ ਜਿਹੜੀ ਹਿਮਾਚਲ ਦੇ ਵਿੱਚ ਹੈ ਉਹ ਬੇਇਨਾਮੀ ਹੈ, ਉਹ ਨਾਮ ਨਹੀਂ ਹੈ। ਲੇਕਿਨ ਉਹ ਜਾਇਦਾਦ ਕਿਵੇਂ ਬਣਾਈ Bikram Majithia ਨੇ, ਉਹ ਪੈਸਾ ਕਿੱਥੋਂ ਆਇਆ, ਕਿਉਂਕਿ ਉਹ ਕਰੋੜਾਂ ਰੁਪਏ ਦੀ ਦੱਸੀ ਜਾ ਰਹੀ ਹੈ। ਦੂਸਰੇ ਪਾਸੇ ਜਾਇਦਾਦ ਬਣਾਈ ਸੀ ਜਿਸ ਨੂੰ ਰੀਪਰਚੇਜ ਕੀਤਾ ਸੀ ਸੈਨਿਕ ਫਾਰਮ ਨੇ ਦਿੱਲੀ ਦੇ ਵਿੱਚ। ਦਿੱਲੀ ਦੇ ਵਿੱਚ ਸੈਨਿਕ ਫਾਰਮ ਫਿਰ ਦੁਬਾਰਾ ਉਹਨੂੰ ਰੀਪਰਚੇਸ ਕੀਤਾ ਗਿਆ, ਜਿਸ ਦੀ ਕੀਮਤ ਸੈਂਕੜੇ ਕਰੋੜਾਂ ਰੁਪਏ ਦੇ ਵਿੱਚ ਆਉਂਦੀ ਹੈ। ਬਿਕਰਮਜੀਤ ਸਿੰਘ ਮਜੀਠੀਆ ਵੱਲੋਂ ਬੇਹਿਸਾਬੀ ਜਾਇਦਾਦ ਖਰੀਦੀ ਗਈ। ਖਾਸ ਕਰਕੇ ਗਰੀਬ ਕੌਰ ਮਜੀਠੀਆ ਜਿਹੜੀ ਗ੍ਰੀਨ ਐਵੇਨਿਊ ਕਲੋਨੀ ਹੈ ਹਲਕਾ ਜਲੰਧਰ ਦੇ ਵਿੱਚ, ਉਹਦੇ ਵਿੱਚ ਪੱਚੀ ਪਰਸੈਂਟ ਸ਼ੇਅਰ ਹੋਲਡਰ ਹੈ। ਇਹ ਪੈਸਾ ਕਿੱਥੋਂ ਆਇਆ ਬਿਕਰਮਜੀਤ ਸਿੰਘ ਮਜੀਠੀਆ ਦੇ ਕੋਲੋਂ? ਤੇ ਦੂਸਰੇ ਪਾਸੇ ਸਰਕਾਰੀ ਵਕੀਲ ਨੇ ਖੁਲਾਸਾ ਕੀਤਾ ਹੈ ਭਈ Bikram Singh Majithia ਨੂੰ ਗੋਰਖਪੁਰ ਲਿਜਾਇਆ ਜਾਵੇਗਾ, ਕਿਉਂਕਿ ਗੋਰਖਪੁਰ ਦੇ ਵਿੱਚ ਵੀ ਜਾਇਦਾਦ ਮਿਲਣ ਦੀ ਜਿਹੜੀ ਹੈ ਆਸ ਜਤਾਈ ਜਾ ਰਹੀ ਹੈ। ਆਸ਼ੰਕਾ ਕੀਤੀ ਜਾ ਰਹੀ ਹੈ ਕਿ ਬਿਕਰਮਜੀਤ ਸਿੰਘ ਮਜੀਠੀਆ ਵੱਲੋਂ ਭਾਰਤ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਬੇਹਿਸਾਬੀ ਜਾਇਦਾਦ ਬਣਾਈ ਗਈ। ਇਹ ਪੈਸਾ ਕਿੱਥੋਂ ਆਇਆ, ਕਿਵੇਂ ਇਕੱਠਾ ਕੀਤਾ ਗਿਆ, ਇਹ ਕਿਹਦੇ ਨਾਮ ਤੇ ਜਾਇਦਾਦ ਕੀਤੀ ਗਈ, ਇਸ ਬਾਰੇ ਆ ਚਾਰਾਂ ਦਿਨਾਂ ਦੇ ਵਿੱਚ ਬੜੇ ਵੱਡੇ ਪੱਧਰ ਤੇ ਹਵਾਲੇ ਇਕੱਠੇ ਕਰਕੇ ਇਹ ਜਨਤਕ ਕੀਤੇ ਜਾਣਗੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ, ਕਿਉਂਕਿ Bikram Majithia ਦਾ ਬਚਣਾ ਬਹੁਤ ਹੀ ਜ਼ਿਆਦਾ ਮੁਸ਼ਕਲ ਹੋ ਗਿਆ ਹੈ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਹੀ ਆਗੂਆਂ, ਖਾਸ ਕਰਕੇ ਸੁੱਚਾ ਸਿੰਘ ਲੰਗਾਹ, ਸਿਕੰਦਰ ਸਿੰਘ ਮਲੂਕਾ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ ਦੇ ਯੂਥ ਪ੍ਰਧਾਨ ਸਰਬਜੀਤ ਸਿੰਘ ਸਿੰਦਰ ਝਿੰਜਰ ਅਤੇ ਉਹਨਾਂ ਦੇ ਸਪੋਕਸਮੈਨ ਜਿਹੜੇ ਐਡਵੋਕੇਟ ਪੇਸ਼ੇ ਤੋਂ ਨੇ ਅਰਸ਼ਦੀਪ ਸਿੰਘ ਕਲੇਰ ਹੋਣਾਂ ਵੱਲੋਂ ਇਹ ਦਾਅਵੇ ਕੀਤੇ ਜਾ ਰਹੇ ਨੇ ਕਿ ਇਹ ਸਾਰਾ ਕੁਝ ਫੇਕ ਹੈ। ਇਹ ਇਲਜ਼ਾਮ ਲਗਾਏ ਜਾ ਰਹੇ ਨੇ ਕਿਉਂਕਿ Bikram Majithia ਇਹਨਾਂ ਨੂੰ ਬੇਨਕਾਬ ਕਰਦਾ ਹੈ। ਗੱਬਰ ਨੇ ਬਾਹਰ ਆਉਣਾ ਹੈ ਜਾਂ ਨਹੀਂ ਆਉਣਾ, ਇਹ ਤਾਂ ਆਉਣ ਵਾਲੇ ਦਿਨਾਂ ਵਿੱਚ ਪਤਾ ਲੱਗੇਗਾ। ਜਿਸ ਤਰ੍ਹਾਂ ਕੱਲ੍ਹ ਗਨੀਵ ਕੌਰ ਮਜੀਠੀਆ ਨੇ ਤੰਜ ਕੱਸਿਆ ਸੀ ਕਿ ਜਿਸ ਤਰ੍ਹਾਂ ਸ਼ੋਲੇ ਫਿਲਮ ਦੇ ਵਿੱਚ ਗੱਬਰ ਸੀ, ਉਸੇ ਤਰ੍ਹਾਂ ਬਿਕਰਮ ਮਜੀਠਾ ਨੇ ਵੀ ਮਜੀਠਾ ਆ ਗਿਆ, ਡਰ ਲੱਗਦਾ ਹੈ ਸ਼੍ਰੋਮਣੀ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਅਤੇ ਮੰਤਰੀਆਂ ਅਤੇ ਪਲੱਸ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੀ ਪੱਕੇ ਹੱਥ ਪਾਏ ਗਏ ਨੇ। ਸਰਕਾਰੀ ਵਕੀਲ ਨੇ ਆਮ ਆਦਮੀ ਪਾਰਟੀ ਦੇ ਸਰਕਾਰ ਵੱਲੋਂ ਇੰਦਰਪਾਲ ਸਿੰਘ, ਉਹਨਾਂ ਨੇ ਖੁਲਾਸਾ ਕੀਤਾ ਹੈ ਕਿ Bikram Majithia ਨੂੰ ਹੁਣ ਗੋਰਖਪੁਰ ਲਿਜਾਇਆ ਜਾਵੇਗਾ। ਉਹਨਾਂ ਕਿਹਾ ਇਸ ਤੋਂ ਇਲਾਵਾ ਭਾਰਤ ਦੇ ਹੋਰ ਸੂਬਿਆਂ ਦੇ ਵਿੱਚ ਜਿੱਥੇ ਵੀ ਕੋਈ ਥਾਂ ਟਿਕਾਣਾ, ਕਿਤੇ ਕੋਈ ਜਾਇਦਾਦ ਮਿਲਦੀ ਹੈ, ਉੱਥੇ ਵੀ ਬਿਕਰਮਜੀਤ ਸਿੰਘ ਮਜੀਠੀਆ ਨੂੰ ਲਿਜਾਇਆ ਜਾਵੇਗਾ। ਧੰਨਵਾਦ।